ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦਾ ਸਾਰੀ ਸੰਗਤ ਨੂੰ ਇੱਕੀ ਸੈਂਚੁਰੀ ਨਿਊਜ਼ ਦੀ ਵੱਲੋਂ ਕੋਟੀ ਕੋਟੀ ਪ੍ਰਣਾਮ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਿਹਾਲ ਦਾਸ ਜੀ ਵਿਖੇ, ਜਿੱਥੇ ਕਿ ਸ਼ਹੀਦੀ ਪੁਰਬ ਨੂੰ ਬਹੁਤ ਹੀ ਧੂਮਧਾਮ ਨਾਲ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਆਓ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਇਸੇ ਤਹਿਤ ਕੁਛ ਮਨਮੋਹਕ ਦ੍ਰਿਸ਼ਾਂ ਦੇ ਨਾਲ, ਜਿੱਥੇ ਗੁਰੂ ਮਹਾਰਾਜ ਦੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਵਾਕ ਲਏ ਗਏ ਸੰਗਤਾਂ ਨਾਲ, ਥੱਲੇ ਲੰਗਰ ਪਾਣੀ ਚੱਲ ਰਿਹਾ ਹੈ ਤੇ ਜਲ ਦੀ ਸੇਵਾ, ਮਿੱਠੀ ਛਬੀਲ ਜਲ ਚੱਲ ਰਿਹਾ ਹੈ, ਚਾਹ ਪਾਣੀ ਦਾ ਲੰਗਰ ਚੱਲ ਰਿਹਾ ਹੈ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਵਿਖੇ।
ਮਹਲਾ ਪੰਜਵਾਂ। ਮਿਰਤਕ ਕਉ ਪਾਇਓ ਤਨ ਸਾਸਾ, ਬਿਸਰਤ ਆਨ ਮਿਲਾਇਆ। ਪਸ਼ੂ ਪਰੇਤ ਮੁਗਧ ਭੈ ਸਰੋਤੇ, ਹਰ ਨਾਮਾ ਮੁਖ ਗਾਇਆ। ਮਿਰਤਕ ਕਉ ਪਾਇਓ ਤਨ ਸਾਸਾ, ਬਿਸਰਤ ਆਨ ਮਿਲਾਇਆ। ਪਸ਼ੂ ਪਰੇਤ ਮੁਗਧ ਭੈ ਸਰੋਤੇ, ਹਰ ਨਾਮਾ ਮੁਖ ਗਾਇਆ। ਪੂਰੇ ਗੁਰ ਕੀ ਦੇਗ ਵਡਾਈ, ਤਾਕੀ ਕੀਮਤ ਕਹਿਣ ਨ ਜਾਈ। ਰਹਾਉ। ਦੁਖ ਸੋਗ ਘਾਟਾਇਓ ਡੇਰਾ, ਅਨੰਦ ਮੰਗਲ ਬਿਸਰਾਮਾ। ਮਨ ਬਾਂਛਿਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਈਹਾ ਸੁਖ ਆਗੈ ਮੁਖ ਉਜਲ, ਮਿਟ ਗਏ ਆਵਣ ਜਾਣੇ। ਨਿਰਭਉ ਭੈ ਹਿਰਦੈ ਨਾ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ।
ਊਠਤ ਬੈਠਤ ਹਰ ਗੁਣ ਗਾਵੈ, ਦੁਖ ਦਰਦ ਭਰਮ ਨਸ ਭਾਗਾ। ਕਹੋ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਊਠਤ ਬੈਠਤ ਹਰ ਗੁਣ ਗਾਵੈ, ਦੁਖ ਦਰਦ ਭਰਮ ਭਾਗਾ। ਕਹੋ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ। ਸਤਿਗੁਰਾਂ ਦੇ ਬਚਨ ਜਿਨ੍ਹਾਂ ਦਾ ਮਨ ਬਾਣੀ ਦੇ ਨਾਲ ਜੁੜ ਗਿਆ ਹੈ, ਇਹਨਾਂ ਦੇ ਦੁੱਖ ਵਹਿਮ ਭਰਮ ਜਿਹੜੇ ਨੇ, ਕਲ ਕਲੇਸ਼, ਉਹ ਸਭ ਦੂਰ ਹੋ ਗਏ। ਬਸ ਸੰਗਤਾਂ, ਧੰਨ ਧੰਨ ਸ੍ਰੀ ਗੁਰੂ ਪੰਜਵੇਂ ਪਾਤਸ਼ਾਹ, ਨਿਮਰਤਾ ਦੇ ਦਾਨੀ, ਸਹਿਜ ਅਵਸਥਾ ਦੇ ਮਾਲਕ, ਬਾਣੀ ਦੇ ਮੋਹਿਤ, ਨਾਮ ਦੇ ਜਹਾਜ਼ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਜ਼ਾਲਮ ਹਕੂਮਤ ਜਿਹੜੀ ਜਹਾਂਗੀਰ ਦਾ ਪਹਿਰੇਦਾਰ ਅਤੇ ਉਸਨੇ ਆਪਣੇ ਪੁਰੋਹਿਤਾਂ ਨੂੰ ਭੇਜਣਾ ਕੀਤਾ ਹੈ ਕਿ ਲੜਕੀ ਦਾ ਵਰ ਜਿਹੜਾ ਹੈ ਉਹ ਢੂੰਡ ਕੇ ਆਓ। ਜਦੋਂ ਉਹ ਆਏ ਨੇ, ਸ੍ਰੀ ਹਰਿਮੰਦਰ ਸਾਹਿਬ ਵਿਖੇ, ਉਸ ਵੇਲੇ ਗੁਰੂ ਅਰਜਨ ਦੇਵ ਜੀ ਦੇ ਨਾਲ ਬੈਠੇ ਸਨ ਗੋਬਿੰਦ ਰਾਏ ਜੀ। ਸਤਿਗੁਰੂ ਕਹਿੰਦੇ, ਜਦੋਂ ਉਹਨੇ ਪਹਿਰੇਦਾਰ ਆਏ ਨੇ, ਵੇਖਿਆ ਹੈ ਹਰ ਤਰ੍ਹਾਂ।
ਤੇਰੇ ਖਾਲੀ ਮੈਂ ਮਾਰੀ ਗੁਰੂ ਜੀ, ਤੇਰੇ ਖਾਲੀ ਮੈਂ ਮਾਰੀ ਗੁਰੂ ਜੀ।
ਗੁਰੂ ਜੀ, ਜੇ ਲੇਖਾਂ ਦੀ ਮੈਂ ਮਾਰੀ ਗੁਰੂ ਜੀ। ਗਹਿਣੇ ਗੱਟੇ ਸਾਰੇ ਦੇ ਕੇ, ਮੈਂ ਗਹਿਣੇ ਗੱਟੇ ਸਾਰੇ ਦੇ ਕੇ, ਤੇ ਮੈਂ ਗਹਿਣੇ ਦੇ ਕੇ ਪਹਿਰੇਦਾਰਾਂ ਨੂੰ, ਮੈਂ ਗਹਿਣੇ ਦੇ ਕੇ ਪਹਿਰੇਦਾਰਾਂ ਨੂੰ। ਗੜਵਾ ਸ਼ਰਬਤ ਦਾ ਲੈ ਕੇ ਮੈਂ ਆਈ ਜੀ, ਗੁਰੂ ਮੇਰਾ ਚੰਨ ਵਰਗਾ ਜੀ, ਗੁਰੂ ਮੇਰਾ ਚੰਨ ਵਰਗਾ। ਤੈਨੂੰ ਚੰਦੂਆ ਸਮਝ ਨਾ ਆਈ ਵੇ, ਗੁਰੂ ਮੇਰਾ ਚੰਨ ਵਰਗਾ, ਜੀ ਗੁਰੂ ਮੇਰਾ ਚੰਨ ਵਰਗਾ। ਜੀ ਸਖੀਆਂ ਨੇ ਤਾਨੇ ਦਿੰਦੀਆਂ, ਜੀ ਸਖੀਆਂ ਨੇ ਤਾਨੇ ਦਿੰਦੀਆਂ।
ਦੁੱਖ ਵੰਡਾਉਣਾ ਕੀਤਾ ਕੀਤਾ ਆਪਣੇ ਮਰਜ਼ੀ ਰਾਹੀਂ ਤੇ ਉਹਨਾਂ ਨੇ।
ਕਮਰਾ ਜਾ ਕਰਾ ਦੇ ਜਾ ਮਾਸਾ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਵੇਖੋ ਆਪਣੇ ਜੰਡਿਆਲਾ ਗੁਰੂ ਵਿਖੇ ਆਰਮੀ ਕੈਂਟ ਦੇ ਲਾਗੇ ਸਿੱਖ ਰੈਜੀਮੈਂਟ ਨੇ ਮਿੱਠੇ ਜਲ ਦੀ ਛਬੀਲਾਂ ਲਾ ਕੇ ਸੇਵਾ ਕਰਦੇ ਹੋਏ। ਹਾਂ, ਆਓਗੇ ਆਓਗੇ।
ਉਧਰ ਉਧਰ ਉਧਰ। ਖਾਲਸਾ ਜੀ, ਖਾਲਸਾ ਜੀ।